ਬਾਈ ਜੀ, ਅੱਜ ਇਲੈਕਸ਼ਨ ਚੱਲ ਰਹੀ ਆ, ਕੰਪੇਨ ਹੋ ਰਹੀ ਆ ਵੋਟਾਂ ਦੀ, ਕਿਵੇਂ ਆ ਲੋਕਾਂ ਦਾ ਰੁਝਾਨ?
ਲੋਕਾਂ ਦਾ ਰੁਝਾਨ ਸਲੋ ਸਪੀਡ 'ਤੇ ਹੈ, ਪਰ ਰੁਚੀ ਰੱਖਦੇ ਹਨ। ਗਰਮੀ ਦਾ ਮੌਸਮ ਹੋਣ ਕਰਕੇ ਥੋੜ੍ਹਾ ਸਲੋ ਸਪੀਡ 'ਤੇ ਹੈ। ਸਾਡਾ ਬਿਲਾਸਪੁਰ ਪਿੰਡ ਮਰਹੂਮ ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਦਾ ਜੱਦੀ ਪਿੰਡ ਹੈ, ਨਾਲ ਹੀ ਸਾਹਿਬ ਮਲਕੀਤ ਸਿੰਘ ਜੀ ਦਾਖਾ ਦਾ ਪਿੰਡ ਹੈ। ਸਾਡੇ ਪਿੰਡ ਵਿੱਚ ਹਮੇਸ਼ਾ ਹੀ ਕਾਂਗਰਸ ਪਾਰਟੀ ਲੀਡ ਕਰਦੀ ਹੈ।
ਬਾਈ ਜੀ, ਇੱਥੇ ਕਿੰਨੀ ਵੋਟ ਆ?
ਇੱਥੇ ਇੱਕੀ ਸੌ ਵੋਟ ਦੇ ਨੇੜੇ ਤੇੜੇ, ਬਾਈ ਸੌ ਵੋਟ ਬਿਲਾਸਪੁਰ ਦੀ ਹੈ।
ਜਿਵੇਂ ਲੋਕ ਕਹਿੰਦੇ ਨੇ ਵੀ ਸਰਕਾਰ ਕੁਛ ਨਹੀਂ, ਅੱਜ ਜਦ ਸਰਕਾਰ ਚੁਣਨ ਦਾ ਵਕਤ, ਅੱਜ ਵੋਟ ਪਾਉਣ ਨੂੰ ਤਿਆਰ ਨਹੀਂ ਲੋਕ, ਲੱਗਦਾ?
ਹਾਂ, ਲੱਗਦਾ ਬਿਲਕੁਲ। ਲੋਕ ਗੱਲਾਂ ਵੱਧ ਕਰਦੇ ਨੇ, ਕੰਮ ਘੱਟ ਕਰਦੇ ਨੇ।
ਬਿਲਕੁਲ ਬਾਈ ਜੀ, ਜਿੱਥੇ ਗਰਮੀ ਦਾ ਟਾਈਮ ਆ ਨਾ, ਫਿਰ ਆਪਾਂ ਸਰਕਾਰਾਂ ਤੇ ਦਿੰਦੇ ਆ ਵੀ ਸਰਕਾਰਾਂ ਨਹੀਂ ਕਰਦੀਆਂ, ਸਰਕਾਰਾਂ ਤਾਂ ਅਸੀਂ ਉਹ ਚੁਣਨੀਆਂ ਨੇ। ਸਹੀ ਹੈ ਸਰਪੰਚ ਸਾਹਿਬ?
ਸਰਕਾਰਾਂ ਚੁਣਨ ਲਈ ਦੇਖਣਾ ਚਾਹੀਦਾ ਕਿਹੜੀਆਂ ਪਾਰਟੀਆਂ ਨੇ ਪਹਿਲਾਂ ਕਿਹੋ ਜਿਹੇ ਚੰਗੇ ਕੰਮ ਕੀਤੇ ਨੇ, ਉਹੀ ਦੁਬਾਰਾ ਆਉਣੀਆਂ ਚਾਹੀਦੀਆਂ ਨੇ।
ਬਾਈ ਜੀ, ਇਹ ਪਿੰਡ ਦੀਗਾ ਬਲਾਸਪੁਰ, ਇਹ ਹਲਕਾ ਪਾਇਲ ਚ ਪੈਂਦਾ, ਕਿਉਂਕਿ ਇੱਥੇ ਬਾਈ ਜੀ ਉਹਨਾਂ ਦੇ ਵਿਊ ਲੈਤੇ ਨਾਲ ਅਸੀਂ ਇੱਥੇ ਪਿੰਡ ਦਾ ਦੇਖਿਆ, ਕਿਸੇ ਪਿੰਡਾਂ 'ਚ ਲਾਈਨ ਨਹੀਂ ਲੱਗੀ ਕਿਤੇ ਕਿ ਵੋਟਾਂ ਪਾਉਂਦੇ ਨੇ ਲੋਕ, ਜਾਈ ਜਾਂਦੇ ਨੇ, ਪਰ ਜ਼ਿਆਦਾਤਰ ਲੋਕਾਂ ਦਾ ਤਕਰੀਬਨ ਰੁਝਾਨ ਘੱਟ ਆ ਵੋਟ ਪਾਉਣ 'ਚ, ਕਿਉਂਕਿ ਲੋਕ ਗਰਮੀ ਕਰਕੇ ਵੀ ਕਹਿ ਦਿੰਦੇ ਆਪਾਂ, ਕੁਛ ਲੋਕ ਵੈਸੇ ਵੀ ਰੁਝਾਨ ਘੱਟ ਰਹੇ ਨੇ ਵੋਟਾਂ 'ਚ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਵੀ ਜਿਹੜੀਆਂ ਇਹ ਵੋਟਾਂ ਨੇ ਤੁਹਾਡੀ ਆਪਣੀ ਸੋਚ ਮੁਤਾਬਕ ਸਰਕਾਰ ਚੁਣਨ ਦਾ ਟਾਈਮ ਆ ਤੁਹਾਡਾ, ਤੁਸੀਂ ਕਿਸੇ ਨੂੰ ਵੀ ਵੋਟ ਪਾ ਸਕਦੇ ਹੋ। ਆਓ ਅਗਲੇ ਪਿੰਡ ਦੀ ਕੰਪੇਨ ਦੇਖਾਂਗੇ। ਕਿਵੇਂ ਰਿਹਾ ਰੁਝਾਨ ਵੋਟਾਂ ਦਾ?
ਦੇਖੋ, ਦੇਸ਼ ਅੰਦਰ ਜਿਹੜੀਆਂ ਚੋਣਾਂ ਹੋ ਰਹੀਆਂ ਨੇ ਪਾਰਲੀਮੈਂਟ ਦੀਆਂ, ਇਹ ਸਾਰਿਆਂ ਨਾਲੋਂ ਵੱਡਾ ਤਿਉਹਾਰ ਆ। ਲੋਕ ਆਪਣੀ ਵੋਟ ਦੀ ਵਰਤੋਂ ਕਰ ਰਹੇ ਨੇ, ਚੰਗੀ ਗੱਲ ਆ। ਸਾਨੂੰ ਜਿਹੜੀ ਵੋਟ ਆ, ਸਾਡਾ ਡੈਮੋਕ੍ਰੇਸੀ ਆ ਕੰਟਰੀ, ਸਾਡਾ ਸੰਵਿਧਾਨ ਜਿਹੜਾ ਸਾਨੂੰ ਹੱਕ ਦਿੰਦਾ, ਉਹਦੀ ਵਰਤੋਂ ਕਰਨੀ ਚਾਹੀਦੀ ਆ। ਤੇ ਜਿਹੜੀ ਪਾਲਿਸੀਆਂ ਚੰਗੀ ਲੱਗਦੀਆਂ, ਜਿਹੜੀ ਪਾਰਟੀ ਲੋਕਾਂ 'ਚ ਪਾਲਿਸੀਆਂ ਲੈ ਕੇ ਆਈ ਆ, ਉਹ ਪਾਲਿਸੀਆਂ ਨੂੰ ਇੱਕ ਦੂਜੇ ਨਾਲ ਪੜਚੋਲ ਕਰਕੇ ਹਰ ਇੱਕ ਪਾਰਟੀ ਦੇ ਵਰਕਰ ਨੂੰ ਹੱਕ ਆ ਵੋਟ ਪਾਉਣਾ ਤੇ ਪਵਾਉਣਾ। ਪਰੰਤੂ ਦੇਸ਼ ਜਿਹੜਾ ਦਸ ਸਾਲਾਂ ਤੋਂ ਸਾਡਾ ਪਿੱਛੇ ਗਿਆ, ਜਾਤ ਦੇ ਨਾਂ ਤੇ, ਧਰਮ ਦੇ ਨਾਂ ਤੇ, ਸਾਡੀ ਡੈਮੋਕ੍ਰੇਸੀ ਨੂੰ ਖਤਰਾ, ਉਹਨੂੰ ਬਚਾਉਣ ਲਈ ਕਾਂਗਰਸ ਲੱਗੀ ਆ ਤੇ ਦੇਸ਼ ਅੰਦਰ ਨਵੀਂ ਰੂਹ ਫੂਕੀ ਜਾ ਰਹੀ ਹੈ ਰਾਹੁਲ ਗਾਂਧੀ ਦੁਆਰਾ। ਦੇਸ਼ ਦਾ ਮਾਹੌਲ ਬਦਲ ਚੁੱਕਿਆ। ਜਿਸ ਤਰ੍ਹਾਂ ਸਾਡੇ ਪੰਜਾਬ ਦੇ ਕਿਸਾਨਾਂ ਨਾਲ ਹੋਇਆ, ਦੇਸ਼ ਦੇ ਕਿਸਾਨਾਂ ਨਾਲ ਹੋਇਆ, ਉਹਨਾਂ ਨੂੰ ਅੱਜ ਦਾ ਦਿਨ ਇਹ ਯਾਦ ਰੱਖਣਾ ਚਾਹੀਦਾ ਤੇ ਲੋਕਤੰਤਰ ਤੇ ਮੋਹਰ ਲਾਉਣੀ ਚਾਹੀਦੀ।
ਇੱਕ ਵੋਟ ਸਾਇਲੈਂਸ ਨਹੀਂ ਹੋਈ ਬੈਠੀ?
ਨਹੀਂ ਨਹੀਂ, ਇਹ ਗਰਮੀ ਦਾ ਮਾਹੌਲ ਵੀ ਬਹੁਤ ਜ਼ਿਆਦਾ, ਤਾਪਮਾਨ ਛਿਆਲੀ ਸੰਤਾਲੀ ਡਿਗਰੀ ਤੇ ਪਹੁੰਚ ਚੁੱਕਿਆ। ਸੋ ਇਸ ਕਰਕੇ ਮਾਰਨਿੰਗ ਟਾਈਮ ਵੀ ਤੇ ਈਵਨਿੰਗ ਟਾਈਮ ਵੋਟ ਵੱਧ ਜਾਣੀ ਹੈ ਤੇ ਪਾਇਲ ਹਲਕੇ 'ਚ ਪੂਰੇ ਨੌ ਹਲਕਿਆਂ ਨਾਲੋਂ ਸਾਰਿਆਂ ਨਾਲੋਂ ਵੱਧ ਵੋਟਿੰਗ ਹੋਈ ਰਹੀ ਜੋ ਹੁਣ ਤੱਕ ਪਰਸੈਂਟੇਜ ਆਈ ਆ।
ਕਿਵੇਂ ਲੋਕਾਂ ਦਾ ਰੁਝਾਨ ਲੱਗਦਾ ਵੋਟ ਪਾਉਣ ਦਾ?
ਰੁਝਾਨ ਵਧੀਆ ਜੀ, ਲੋਕਾਂ ਦਾ ਵੋਟ ਪਾਈ ਜਾਂਦੇ ਨੇ।
ਮਤਲਬ ਗਰਮੀ ਕਰਕੇ ਥੋੜਾ ਜਿਹਾ ਨਾ ਉਹ ਲੋਕ ਜਾਣੀ ਕਿ ਕੰਟੀਨਿਊ ਵੋਟਾਂ ਪਾਈ ਜਾਂਦੇ ਨਾਲ ਦੀ ਨਾਲ ਹਨਾ, ਕਿਉਂਕਿ ਲਾਈਨਿੰਗ ਨਹੀਂ ਲੱਗ ਰਹੀ ਵੈਸੇ ਤਾਂ।
ਹਾਂਜੀ ਹਾਂ, ਹਾਂਜੀ ਹਾਂ, ਪਾ ਰਹੇ ਨੇ। ਲਾਈਨਿੰਗ ਲਾਈਨਿੰਗ ਆਇਆ ਜੀ, ਹੁਣ ਟਾਈਮ ਬਹੁਤ ਆ, ਆਰਾਮ ਨਾਲ ਆਈ ਜਾਂਦੇ ਨੇ, ਸਵੇਰੇ ਵੀ ਪਾ ਕੇ ਜਿਵੇਂ ਸਵੇਰੇ ਬਹੁਤ ਪਾ ਗਏ।
ਹਾਂ ਹਾਂ ਹਾਂ। ਅੱਛਾ, ਕਿਵੇਂ ਚੱਲਦਾ ਵੋਟਾਂ ਦਾ ਰੁਝਾਨ?
ਠੀਕ ਠਾਕ ਜੀ। ਵੋਟਾਂ ਦਾ ਰੁਝਾਨ ਐਤਕੀ ਕਾਫੀ ਵਧੀਆ ਜੀ। ਲੋਕ ਕਾਫੀ ਹੁਣ ਕਾਂਗਰਸ ਪਾਰਟੀ ਨੂੰ ਕਾਫੀ ਵੋਟਾਂ ਵੱਧ ਪੈ ਰਹੀਆਂ ਨੇ, ਕਿਉਂਕਿ ਪਹਿਲਾਂ ਲੋਕਾਂ ਨੇ ਝਾੜੂ ਵਾਲੇ 'ਤੇ ਕਾਫੀ ਸੀਗਾ, ਆਮ ਆਦਮੀ ਪਾਰਟੀ 'ਤੇ ਲੋਕਾਂ ਨੂੰ ਮਾਣ ਸੀਗਾ ਵੀ ਉਹ ਸਾਡੇ ਕੰਮ ਕਰਨਗੇ, ਪਰ ਉਹ ਕਿਸੇ ਗੱਲ 'ਤੇ ਖਰੇ ਨਹੀਂ ਉਤਰੇ। ਹੁਣ ਉਹਦੇ ਕਰਕੇ ਕਾਂਗਰਸ ਪਾਰਟੀ ਕੰਨੀ ਦੁਬਾਰਾ ਜੀ ਲੋਕਾਂ ਦਾ ਰੁਝਾਨ ਬਹੁਤ ਜ਼ਿਆਦਾ।
ਅੱਛਾ, ਮੇਰੀ ਗੱਲ ਕਹਿਣ ਦਾ ਭਾਵ ਇਹੀ ਆ ਵੀ ਲੋਕ ਨਿਕਲ ਰਹੇ ਨੇ ਘਰਾਂ ਤੋਂ ਵੋਟਾਂ ਪਾਉਣ ਨੂੰ?
ਨਹੀਂ, ਹੌਲੀ ਹੌਲੀ ਆ ਰਹੇ ਨੇ।
ਹਾਂ,
ਕੁਛ ਤਾਂ ਗਰਮੀ ਦਾ ਵੀ ਅਸਰ ਹੋ ਰਿਹਾ, ਪਰ ਫਿਰ ਵੀ ਉਹ ਗਰਮੀ ਦੇ ਹਿਸਾਬ ਨਾਲ ਜੀ ਥੋੜ੍ਹਾ ਜਿਹਾ ਮੌਸਮ ਠੰਡਾ ਜੀ।
ਬਾਅਦ ਹੋਰ ਬਾਵਜੂਦ।
ਹਾਂਜੀ,
ਤੇ ਕਿੰਨੀ ਵੋਟ ਆਪਣੇ ਪਿੰਡ ਦੀ?
ਆਪਣੇ ਅਠਾਰਾਂ ਸੌ ਦੇ ਕਰੀਬ ਹੈ ਜੀ, ਚਾਰ ਵੋਟਾਂ ਘੱਟ ਅਠਾਰਾਂ ਸੌ,
ਜਾਣੀ ਕਿ ਕਿੰਨੀ ਪੋਲਿੰਗ ਹੋਣ ਦੀ ਉਮੀਦ ਆ?
ਤੇਰਾਂ ਸੌ ਦੇ ਕਰੀਬ।
ਬਸ ਇਹੀ ਤੇਰਾਂ ਚੌਦਾਂ ਸੌ ਦੇ ਮੁਆਨਾ। ਇੱਥੇ ਬਾਈ ਜੀ ਕੀ ਹਾਲ ਆ?
ਠੀਕ ਹੈ ਜੀ, ਬਸ ਬਹੁਤ ਵਧੀਆ, ਬਹੁਤ ਵਧੀਆ ਚੱਲਦਾ ਜੀ, ਐਨ ਸ਼ਾਂਤੀਪੂਰਵਕ ਆ, ਬਹੁਤ ਵਧੀਆ, ਲੋਕ ਆਪਣੇ ਆਪ ਆ ਰਹੇ ਨੇ।
ਕਿਵੇਂ ਚੱਲਦਾ ਰੁਝਾਨ ਵੋਟਾਂ ਦਾ? ਤੇ
ਸਹੀ
ਉਹਦਾ ਅੰਦਾਜ਼
ਅੰਦਾਜ਼ਾ ਵੀਹ ਪੈਂਤੀ ਪਰਸੈਂਟ
ਉਹ ਟੋਟਲ ਵੋਟ ਕਿੰਨੀ ਆ ਆਪਣੇ ਪਿੰਡ?
ਟੋਟਲ ਬਿਆਲੀ।
ਪੋਲਿੰਗ ਹੋਣ ਦੀ ਲੋਕਾਂ ਦਾ ਵੋਟਾਂ ਪਈਆਂ ਤੇ ਲੋਕਾਂ ਨੂੰ ਆ ਰਹੇ ਨੇ ਵੋਟਾਂ ਹਨਾ। ਜਿਹੜੇ ਆਮ ਲੋਕ ਕਹਿੰਦੇ ਨੇ ਨਾ ਵੀ ਸਰਕਾਰਾਂ ਕੰਮ ਕਰਨੀ, ਜਦੋਂ ਵੋਟ ਪਾਉਣ ਵਾਲੇ ਆਉਣਗੇ ਤਦ ਪਤਾ ਲੱਗੂਗਾ ਨਾ ਵੋਟ ਆਪ ਪਾਉਣ ਦਾ ਵੀ ਸਰਕਾਰ ਦਾ ਅਧਿਕਾਰ ਹੈ।
ਨਵੀਂ ਵੋਟ ਆ ਬਾਈ। ਹਾਂ, ਇੱਕ
ਵੋਟਾਂ ਦੇ ਅੱਜ ਵੋਟ ਆਉਣਗੇ, ਨਹੀਂ ਪਾਉਣ ਆਉਂਦੇ ਲੋਕ ਤੇ ਕਹਿਣਗੇ ਸਾਡੀਆਂ ਸਰਕਾਰਾਂ ਚਾਹੁੰਦੀਆਂ ਤਾਂ ਉਹਨਾਂ
ਚੁਣਨੀਆਂ ਤਾਂ ਗਰਮੀ ਹੈ ਜੀ, ਸਰਕਾਰ ਵਧੀਆ ਕੈਂਡੀਡੇਟ ਹਾਂ, ਵਧੀਆ ਕੰਮ।
ਉਹ ਆਪਣੀ ਪਸੰਦ ਦਾ
ਹਾਂ, ਬਿਲਕੁਲ।
ਚਲੋ ਜੀ। ਬਾਈ ਜੀ, ਅੱਜ ਅਸੀਂ ਪਹੁੰਚੇ ਹਾਂ ਘੁਡਾਣੀ ਕਲਾਂ, ਕਿਉਂਕਿ ਅੱਜ ਇੱਥੇ ਇੱਕ ਪਰਤ ਹੋਰ ਨਵੀਂ ਪਈ ਹੈ ਜ਼ਰੂਰੀ ਜਿਹੜੀ ਹੈ ਨਾ, ਅਸੀਂ ਸਾਰਿਆਂ ਦੇ ਪੋਲਿੰਗ ਬੂਥ ਜਿੱਥੇ ਕੈਪਚਰ ਕਰਦੇ ਹਾਂ ਨਾ, ਸਾਰਿਆਂ ਦੇ ਪਾਉਣੇ ਆ। ਉੱਥੇ ਅਸੀਂ ਅੱਜ ਬੀਜੇਪੀ ਪਾਰਟੀ ਦਾ ਸਰਦਾਰ ਜਿਹੜਾ ਗੇਜਾ ਰਾਮ ਜੀ ਵਾਲਮੀਕੀ ਜੀ ਨੇ, ਉਹਨਾਂ ਦਾ ਵੀ ਕੈਂਪ ਲੱਗਾ ਹੈ, ਉਹਨਾਂ ਦੇ ਬੂਥ ਤੇ ਬੈਠੇ ਨੇ ਭਾਈ ਰਾਜਦੀਪ ਰਾਜੂ ਜੀ, ਸਾਡੇ ਰਮੇਸ਼ ਕੁਮਾਰ ਰਾਜੂ ਜੀ। ਰਾਜੂ ਜੀ, ਕੀ ਹਾਲ ਆ?
ਬਾਈ ਠੀਕ ਆ।
ਬਾਈ ਡੰਮੇ ਜੀ ਨਾਲ ਚੱਲੀ ਜਾਂਦਾ ਜੀ, ਬਹੁਤ ਸੋਹਣਾ, ਮਤਲਬ ਸ਼ਾਂਤਮਈ ਢੰਗ ਨਾਲ ਵੋਟਾਂ ਪੈ ਰਹੀਆਂ ਨੇ, ਕੋਈ ਡਿਸਟਰਬੈਂਸ ਨਹੀਂ, ਕੋਈ ਮਤਲਬ ਦੁਖੀ ਨਹੀਂ ਹੁੰਦਾ।
ਅੱਛਾ, ਤੁਸੀਂ ਪਹਿਲੀ ਵਾਰ ਬੂਥ ਲਾਇਆ, ਕੋਈ ਪਰੇਸ਼ਾਨੀ ਤਾਂ ਨਹੀਂ ਆ ਰਹੀ?
ਬਸ ਨਾ ਜੀ ਨਾ, ਕੋਈ ਉਹ ਨਹੀਂ, ਪਰੇਸ਼ਾਨੀ ਕੋਈ ਨਹੀਂ ਜੀ।
ਲੋਕ ਦਿੰਦੇ ਨੇ ਪੂਰਾ ਰਿਸਪਾਂਸ?
ਸਾਥ ਦੇ ਰਹੇ ਨੇ ਜੀ ਫੁੱਲ ਰੋਕ ਸਾਥ।
ਬਾਈ ਜੀ, ਇਹਨਾਂ ਦਾ ਵੀ ਕਹਿਣਾ ਕਿੰਨੀ ਕੁ ਵੋਟ ਪੋਲਿੰਗ ਹੋ ਸਕਦੀ ਹੈ?
ਵੋਟ ਜੀ ਤਿੰਨ ਹਜ਼ਾਰ ਤੋਂ ਪੈਂਤੀ ਸੌ ਵੋਟ ਪੋਲ ਹੋਊਗੀ ਜੀ, ਜਿਹਦੇ ਚੋਂ ਇੱਕ ਹਜ਼ਾਰ ਦੇ ਨੇੜੇ ਤੇੜੇ ਵੋਟ ਸਾਨੂੰ ਅਸੀਂ ਲੈ ਕੇ ਜਾਵਾਂਗੇ ਜੀ।
ਬਾਈ ਜੀ, ਜਿਹੜਾ ਇਹਨਾਂ ਦਾ ਕੰਮ ਕਹਿਣਾ ਵੀ ਉਹ ਤਿੰਨ ਸਾਢੇ ਤਿੰਨ ਹਜ਼ਾਰ ਵੋਟ ਪੋਲਿੰਗ ਹੋਊਗੀ, ਉਹਦੇ ਵਿੱਚੋਂ ਜਿਹੜੀ ਇਹਨਾਂ ਦੇ ਹਿੱਸੇ ਆਉਂਦੀ ਆ ਉਹ ਇਹਨਾਂ ਨੂੰ ਪਤਾ, ਬਾਕੀ ਦਾ ਵੋਟਾਂ ਦਾ ਇਹ ਲੋਕ, ਕਿਉਂਕਿ ਲੋਕਾਂ ਨੇ ਆਪ ਦੀ ਵੋਟ ਪਾ ਕੇ ਆਪਦੀ ਸਰਕਾਰ ਚੁਣਨੀ ਹੈ। ਲੋਕਾਂ ਦੀ ਆਪਦੀ ਸੋਚ ਆ, ਕਿਹਨੂੰ ਚੰਗਾ ਲੱਗਦਾ, ਕਿਹਨੂੰ ਕਿੱਦਾਂ ਲੱਗਦਾ, ਹਰ ਇੱਕ ਨੇ ਆਪਦਾ ਆਪਦਾ ਰੁਝਾਨ ਦੇ ਕੇ ਵੋਟ ਪਾਉਣੀ ਹੈ।
ਇਹ ਦੋ ਪਾਸੇ ਪੈਂਦੇ ਨੇ ਵੋਟਾਂ ਇੱਥੇ ਐਤਕੀ।
ਜੁੜੇ ਰਹੇ। ਅੱਛਾ, ਕਿਵੇਂ ਚੱਲਦਾ ਵੋਟਾਂ ਦਾ ਰੁਝਾਨ
ਜੀ ਹਾਂ, ਬਹੁਤ ਵਧੀਆ, ਬਹੁਤ ਵਧੀਆ ਚੱਲ ਰਿਹਾ, ਠੀਕ ਠਾਕ ਜੀ।
ਤੇ ਕਿੰਨੀ ਕੁ ਪਰਸੈਂਟੇਜ ਹੋਊਗੀ ਵੋਟ ਪੋਲਿੰਗ?
ਪਰਸੈਂਟ ਦਾ ਪਰਸੈਂਟ ਦਾ ਜੇ ਥੋੜੀ ਹੋਈ ਆ।
ਅੱਛਾ,
ਪੈਂਤੀ ਕਹਿ ਦੋ। ਹਾਂ ਹਾਂ, ਪੈਂਤੀ ਚਾਲੀ ਪਰਸੈਂਟ ਹੋਈ ਆ।
ਪੈਂਤੀ ਚਾਲੀ ਪਰਸੈਂਟ ਜਾ। ਤੇ ਅਮਾਨ ਕਿੰਨੀ ਕੀ ਆਪਣੇ ਪਿੰਡ ਦੀ ਵੋਟ ਕਿੰਨੀ ਆ?
ਆਪਣੇ ਵੋਟ ਦੀ ਪਿੰਡ ਪਿੰਡ ਦੀ ਵੋਟ ਹੈਗੀ ਚਾਰ ਹਜ਼ਾਰ ਮੇਰੇ ਕੋਲ।
ਚਲੋ ਜਾਣੀ ਕਿ ਅਮਨ ਅਮਾਨ ਨਾਲ ਚੱਲ ਰਹੀਆਂ ਨੇ ਵੋਟਾਂ।
ਬਹੁਤ ਅਮਨ ਅਮਾਨ ਨਾਲ ਚੱਲ ਰਿਹਾ ਜੀ।
ਤੇ ਬਾਈ ਜੀ, ਕਢਾਣੀ ਦੀਆਂ ਸੀਗੀਆਂ, ਕਢਾਣੀ ਦਾ ਜਿਹੜਾ ਹਲਕਾ ਪੈਲ ਚ ਆਉਂਦਾ, ਕਢਾਣੀ ਦੇ ਦੋ ਬੂਥ ਲੱਗੇ ਹੋਏ ਨੇ ਅਲੱਗ-ਅਲੱਗ, ਕਿਉਂਕਿ ਦੋਨੇ ਬੂਥਾਂ ਤੇ ਪੂਰਾ ਸ਼ਾਂਤਮਈ ਮਾਹੌਲ ਚੱਲ ਰਿਹਾ ਤੇ ਵਧੀਆ ਵੋਟ ਪਾਉਣ ਵਾਲੇ ਵੋਟਾਂ ਪਾ ਰਹੇ ਨੇ, ਆਪਦੀ ਸਰਕਾਰ ਚੁਣ ਰਹੇ ਨੇ। ਲੋਕਾਂ ਨੇ ਆਪਦੀ ਸਰਕਾਰ ਚੁਣਨੀ ਆ, ਆਪਦੀ ਵੋਟ ਦੀ ਸਹੀ ਇਸਤੇਮਾਲ ਕਰਕੇ ਆਪਦੀ ਸਹੀ ਸਰਕਾਰ ਚੁਣਨੀ ਆ। ਉਹ ਫਿਰ ਦੂਜਿਆਂ ਨੂੰ ਨਹੀਂ ਦੋਸ਼ ਦਿੰਦੇ ਹੁੰਦੇ, ਸਰਕਾਰ ਚੁਣਨੀ ਆ ਉਹਨਾਂ ਨੇ। ਜੁੜੇ ਰਹੋ।
ਹੈਗਾ ਸੁੱਕਾ ਉਰੇ? ਸੁੱਕ ਜਾ ਕਰੋ, ਪੈਸੇ ਫੜ ਲੈ ਸੁੱਕਾ।
ਇੱਧਰ ਦੇਖਿਓ ਬਾਈ ਸਾਰੇ ਜਣੇ ਨਾ। ਆਏ ਤੁਸੀਂ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਗਦੀਪ ਜੀ, ਅੱਜ ਆਪ ਜੀ ਦੇ ਨਗਰ ਆਏ ਹਾਂ, ਕਿੰਨੀ ਕੁ ਵੋਟ ਪੋਲਿੰਗ ਹੋਈ ਆ ਤੇ ਕਿੰਨੀ ਵੋਟ ਹੈਗੀ ਦੀ ਪਿੰਡ ਦੀ ਆਪਣੀ?
ਪਹਿਲਾਂ ਤਾਂ ਤੁਸੀਂ ਮੇਰੇ ਪਿੰਡ ਲੈਲ ਪਹੁੰਚੇ ਹੋ ਜੀ, ਮੈਂ ਤੁਹਾਡਾ ਧੰਨਵਾਦ ਕਰਦਾ। ਸਾਡੇ ਪਿੰਡ ਦੀ ਟੋਟਲ ਪੰਦਰਾਂ ਸੌ ਵੋਟ ਆ ਜੀ, ਜਿਹਦੇ ਵਿੱਚੋਂ ਹੁਣ ਇਸ ਵਕਤ ਤੱਕ ਤਕਰੀਬਨ ਸਾਢੇ ਕੁ ਛੇ ਸੌ ਦੇ ਕਰੀਬ ਵੋਟ ਪੋਲ ਹੋ ਚੁੱਕੀ ਹੈ।
ਠੀਕ ਆ। ਤੇ ਕਿੰਨੀ ਕੁ ਰੁਝਾਨ ਰਹਿੰਦਾ ਵੋਟ ਦਾ, ਮਤਲਬ ਲੋਕਾਂ ਦਾ ਕਿੰਨਾ ਕੁ ਰੁਝਾਨ ਆ ਵੋਟਾਂ ਪਾਉਣ ਦਾ?
ਲੋਕਾਂ ਦਾ ਬਹੁਤ ਵਧੀਆ ਰੁਝਾਨ ਆ ਜੀ, ਹੁਣ ਤੱਕ ਵਧੀਆ ਤਰੀਕੇ ਨਾਲ ਸਾਢੇ ਕੁ ਛੇ ਸੌ ਦੇ ਕਰੀਬ ਵੋਟ ਪੋਲ ਹੋ ਗਈ ਤੇ ਸਾਨੂੰ ਲੱਗਦਾ ਵੀ ਤਕਰੀਬਨ ਬਾਰਾਂ ਸੌ ਦੇ ਕਰੀਬ ਵੋਟ ਪੋਲ ਹੋ ਜੂ।
ਅੱਛਾ,
ਹਾਂਜੀ।
ਟੋਟਲ ਆਪਣੀ ਵੋਟ ਕਿੰਨੀ ਸੀਗੀ, ਦੱਸਿਆ ਤੁਸੀਂ?
ਪੰਦਰਾਂ ਸੌ ਦੇ ਕਰੀਬ ਵੋਟ।
ਪੰਦਰਾਂ ਸੌ ਦੇ ਕਰੀਬ ਵੋਟ ਸੀਗੀ ਆਪਣੀ, ਉਹਦੇ ਵਿੱਚੋਂ ਤਕਰੀਬਨ ਕਿੰਨੀ ਕੁ ਹਜ਼ਾਰ ਗਿਆਰਾਂ ਸੌ ਜੀ?
ਹਾਂਜੀ, ਅਸੀਂ ਹਿਸਾਬ ਜਿਹਾ ਲਾਇਆ ਵੀ ਜਿਵੇਂ ਤਿੰਨ ਸੌ ਵੋਟ ਆ ਜੀ, ਜਿਹੜੀ ਕੁਝ ਫੋਰਨ ਚਲੇ ਗਏ, ਕੁਝ ਪਿੰਡ ਤੋਂ ਬਾਹਰ ਰਹਿੰਦੇ ਨੇ, ਅਜਿਹੇ ਲੋਕ ਨੇ, ਤੇ ਜਿਹੜੀ ਬਾਰਾਂ ਸੌ ਦੇ ਵੋਟ ਜਿਹੜੀ ਪਿੰਡ ਰਹਿੰਦੀ ਆ ਤਕਰੀਬਨ ਪੋਲ ਹੋ ਚੁੱਕੀ।
ਤੇ ਹੋਰ ਕੀ ਮੈਸੇਜ ਹੈ ਇੱਥੋਂ ਜਿਹੜੇ ਵੋਟਾਂ ਹਜੇ ਰਹਿੰਦੇ ਨੇ ਪਾਉਣ ਵਾਲਿਆਂ ਨੂੰ?
ਮੇਰੀ ਤਾਂ ਇਹੀ ਬੇਨਤੀ ਆ ਜੀ ਵੀ ਆਪਾਂ ਸਾਰੇ ਰਲ ਮਿਲ ਕੇ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਭੁਗਤੀਏ, ਕਿਉਂਕਿ ਇੱਕੇ ਵਾਹਦ ਪਾਰਟੀ ਆ ਜਿਹਨੇ ਲੋਕਾਂ ਲਈ, ਸਮਾਜ ਲਈ ਕੁਝ ਕੀਤਾ, ਤੇ ਲੋਕਾਂ ਦਾ ਵੀ ਇਸ ਵਾਰੀ ਜਿਹੜਾ ਰੁਝਾਨ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਬਹੁਤ ਵਧੀਆ।
ਬਿਲਕੁਲ।
ਤੇ ਮੇਰੇ ਕੋਲੇ ਕੋਈ ਸ਼ਬਦ ਨਹੀਂ, ਮੈਂ ਕਿਹੜੇ ਸ਼ਬਦਾਂ ਨਾਲ ਸੰਗਤ ਦਾ ਧੰਨਵਾਦ ਕਰਾਂ। ਅੱਜ ਜਿੰਨੀ ਟੀਮ ਮੇਰੇ ਆਲੇ ਦੁਆਲੇ ਬੈਠੀ ਆ ਸਾਰੀ ਇਹ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਆ ਲਹਿਰ ਦੀ, ਤੇ ਮੇਰੇ ਕੋਲੇ ਕੋਈ ਸ਼ਬਦ ਨਹੀਂ, ਮੈਂ ਕਿਹੜੇ ਸ਼ਬਦਾਂ ਨਾਲ ਇਹਨਾਂ ਵੀਰਾਂ ਦਾ, ਸਾਡੀ ਸੰਗਤ ਦਾ ਧੰਨਵਾਦ ਕਰਾਂ ਵੀ ਜੋ ਸ਼੍ਰੋਮਣੀ ਅਕਾਲੀ ਦਲ ਦੀ ਇਸ ਲੈਵਲ ਦੀ ਸਪੋਰਟ ਕਰ ਰਹੇ। ਜਿਹੜਾ ਰੁਝਾਨ ਅੱਜ ਤੱਕ ਬਣਿਆ ਹੋਇਆ ਜੀ ਉਹ ਬਹੁਤ ਵਧੀਆ, ਤੇ ਆਸ ਸਾਨੂੰ ਇਹੀ ਆ ਵੀ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਫਤਵਾ ਦੇਣ।
ਤੇ ਅੱਜ ਪਿੰਡ ਘਲੋਟੀ, ਜਿਹੜਾ ਹਲਕਾ ਪਾਇਲ ਵਿੱਚ ਪੈਂਦਾ, ਘਲੋਟੀ ਪਿੰਡ ਪਹੁੰਚੇ ਆ ਤੇ ਉੱਥੇ ਪਹਿਲੀ ਵਾਰ ਬੂਥ ਲੱਗੇ ਨੇ ਜਿਹੜੇ ਬੀਜੇਪੀ ਪਾਰਟੀ ਦੇ ਗੇਜਾ ਰਾਮ ਜੀ ਦੇ, ਬਾਲਮੀਕ ਜੀ ਦੇ, ਕਿਉਂਕਿ ਉਹਨਾਂ ਦੇ ਬੂਥ ਤੇ ਖੜੇ ਆ। ਬਾਈ ਜੀ, ਕੀ ਹਾਲ ਆ?
ਬਹੁਤ ਵਧੀਆ ਜੀ, ਠੀਕ ਠਾਕ ਐਨ, ਠੀਕ ਠਾਕ, ਚੜ੍ਹਦੀ ਕਲਾ ਜੀ।
ਠੀਕ ਹੋ? ਅੱਛਾ, ਕਿੰਨੀ ਕੁ ਵੋਟ ਕੰਪੇਨ ਹੋ ਗਈ?
ਵੋਟ ਤੁਸੀਂ ਦੇ ਲਓ ਵੀ ਅੱਧ ਕੁ ਤਾਂ ਟੱਪ ਗਈ ਜੀ।
ਕਾਫੀ।
ਹਾਂਜੀ,
ਅੱਛਾ, ਕਿਵੇਂ ਰਿਹਾ? ਤੁਸੀਂ ਪਹਿਲੀ ਵਾਰ ਵੋਟ ਲਾਏ ਨੇ, ਕਿਵੇਂ ਰਿਹਾ?
ਬਹੁਤ ਵਧੀਆ ਜੀ। ਪਿੰਡਾਂ ਦਾ ਸਾਨੂੰ ਬਹੁਤ ਵਧੀਆ ਰਿਸਪਾਂਸ ਮਿਲਿਆ ਔਰ ਸਾਨੂੰ ਭੈਣ ਭਾਈ ਨੇ ਵੀ ਬਹੁਤ ਵਧੀਆ ਸਾਡੀ ਮਦਦ ਕੀਤੀ ਆ, ਠੀਕ ਹੈ ਨਾ।
ਤੇ ਵੋਟ ਆਪਣੇ ਕੋਲ ਕਿੰਨੀ, ਪਿੰਡ ਦੀ ਟੋਟਲ ਵੋਟ ਕਿੰਨੀ ਆ?
ਟੋਟਲ ਵੋਟ ਤਿੰਨ ਹਜ਼ਾਰ ਦੇ ਲਗਭਗ ਹੈਗੀ ਆ ਜੀ,
ਤਿੰਨ ਹਜ਼ਾਰ ਹੈਗੀ ਆ। ਤੇ ਕਿੰਨੀ ਕੁ ਪੈ
ਤੇ ਛੱਬੀ ਸਤਾਈ ਸੌ ਵੋਟ ਭੁਗਤੀ ਆ,
ਯਾਨੀ ਕਿ ਛੱਬੀ ਸਤਾਈ ਸੌ ਵੋਟ ਭੁਗਤ ਗਈ ਟੋਟਲ ਸ਼ਾਮ ਤੱਕ, ਹੈ ਨਾ?
ਭੁਗਤੀ ਹੈ, ਹਾਂਜੀ, ਟੋਟਲ, ਹਾਂਜੀ, ਸ਼ਾਮ ਤੱਕ।
ਹੋਰ ਲੜਾਈ ਝਗੜੇ ਤੋਂ
ਐਨ ਬਿਲਕੁਲ ਰਹਿਤ ਹੈ ਜੀ, ਬਿਲਕੁਲ ਸਾਰੀਆਂ ਪਾਰਟੀਆਂ ਸਾਨੂੰ ਸਾਥ ਦੇ ਰਹੀਆਂ ਨੇ ਤੇ ਭਾਈਚਾਰਾ ਕਾਇਮ ਆ ਤੇ ਆਪਦਾ ਸਾਰਾ ਸਾਡਾ ਬਹੁਤ ਵਧੀਆ ਪ੍ਰਬੰਧ ਤੇ ਮਹਾਰਾਜ ਦੀ ਚੜ੍ਹਦੀ ਕਲਾ ਜੀ
ਹਾਂ, ਭਾਈਚਾਰਾ ਕਾਇਮ ਆ ਨਾ? ਬਾਈ ਜੀ ਕਹਿੰਦੇ ਵੋਟ ਜਿਹਨੇ ਵੋਟ ਜਿਹਨੂੰ ਪਾਉਣੀ ਆ ਉਹਨੇ ਪਾਉਣੀ ਆ। ਸਾਡੇ ਪਿੰਡ ਦਾ ਭਾਈਚਾਰਾ ਕਾਇਮ ਆ।
ਕਾਇਮ।
ਸਾਡੇ ਪਿੰਡ ਦੇ ਭਾਈਚਾਰੇ ਦਾ ਕੋਈ ਵੀ ਕਿਸੇ ਨੂੰ ਨਹੀਂ, ਜਿਹਨੇ ਵੋਟ ਜਿਹਨੂੰ ਪਾਉਣੀ ਆ ਉਹਨੇ ਆਪਦੀ ਵੋਟ ਪਾ ਕੇ ਆਪਣੀ ਸਰਕਾਰ ਚੁਣਨੀ ਆ। ਹਰ ਇੱਕ ਬੰਦੇ ਦਾ ਅਧਿਕਾਰ ਹੁੰਦਾ ਆਪਦੀ ਵੋਟ ਜਿਹਨੂੰ ਮਰਜ਼ੀ ਪਾਉਣੀ ਆ। ਕੱਲ੍ਹ ਨੂੰ ਇਹ ਨਹੀਂ ਕਹਿ ਸਕਦਾ ਵੀ ਸਾਡੀ ਸਰਕਾਰ ਸੁਣਦੀ ਨਹੀਂ। ਸਰਕਾਰ ਤੁਸੀਂ ਚੁਣਨੀ ਆ ਤੇ ਤੁਸੀਂ ਵੋਟ ਪਾਉਣੀ ਆ, ਤੁਹਾਡੀ ਵੋਟ ਨਾਲ ਸਰਕਾਰ ਬਣਨੀ ਆ ਬਾਈ।
ਬੂਥ ਦੇ ਉੱਤੇ ਆ ਕੇ ਸਾਡਾ ਮਾਣ ਬਖਸ਼ਿਆ ਸਾਨੂੰ।
ਅੱਛਾ, ਵੋਟਾਂ ਚੱਲ ਰਹੀਆਂ ਨੇ, ਸ਼ਾਂਤੀ ਮਾਹੌਲ ਚੱਲ ਰਹੀਆਂ ਨੇ ਵੋਟਾਂ।
ਹਾਂਜੀ, ਵੋਟਾਂ ਬਹੁਤ ਸ਼ਾਂਤੀ ਨਾਲ ਪੈ ਰਹੀਆਂ ਨੇ ਜੀ। ਇੱਥੇ ਸਾਡੇ ਪਿੰਡ ਦੀ ਟੋਟਲ ਤਿੰਨ ਕੁ ਹਜ਼ਾਰ ਵੋਟਾਂ, ਤਿੰਨ ਹਜ਼ਾਰ ਦੇ ਵਿੱਚੋਂ ਪੰਜਾਹ ਪਰਸੈਂਟ ਵੋਟ ਹੁਣ ਤੱਕ ਪੋਲ ਹੋ ਚੁੱਕੀ ਆ। ਬਹੁਤ ਸ਼ਾਂਤੀ, ਵਧੀਆ ਮਾਹੌਲ ਆ ਸਾਡੇ ਇੱਥੇ।
ਤੇ ਪੂਰਾ ਭਾਈਚਾਰਾ ਕਾਇਮ ਆ?
ਪੂਰਾ ਭਾਈਚਾਰਾ ਕਾਇਮ ਆ ਜੀ, ਇੱਕ ਦੂਜੇ ਦੇ ਸਾਂਝ ਦੇ ਨਾਲ ਅਸੀਂ ਚੱਲਦੇ ਹਾਂ, ਕੋਈ ਸਾਡੇ ਪਾਰਟੀ ਵਾਈਜ਼ ਦਾ ਕੋਈ ਹੈ ਨਹੀਂ।
ਚਲੋ ਹਾਂ, ਬਿਲਕੁਲ ਬਾਈ ਜੀ, ਜਿਹੜੇ ਬੰਦੇ ਨੇ ਵੋਟ ਪਾਉਣੀ ਆ ਉਹਨੇ ਆਪਦੇ ਮਤਦਾਨ ਕਰਨੀ ਆ, ਉਹਨੇ ਆਪਦੀ ਸੋਚ ਸਮਝ ਕੇ ਕਰਨੀ ਆ, ਉਹਨੇ ਆਪਦੀ ਸਰਕਾਰ ਚੁਣਨੀ ਆ। ਸਾਡਾ ਕਹਿਣ ਦਾ ਭਾਵ ਇਹੀ ਆ ਵੀ ਭਾਈਚਾਰਕ ਸਾਂਝ ਪਿੰਡ ਦੀ ਬਣੀ ਰਹੇ। ਵੋਟ ਤੇ ਤੁਹਾਡੀ ਵੋਟ ਨਾਲ ਤੁਹਾਡੀ ਸਰਕਾਰ ਬਣਨੀ ਹੈ ਨਾ, ਕਿਉਂਕਿ ਤੁਸੀਂ ਕਿੱਦਾਂ ਦਾ ਬਣਾਉਣਾ ਮੁੱਦਾ ਉਹ ਤੁਸੀਂ ਦੇਖਣਾ।
ਸਰਪੰਚ ਆ ਗਿਆ, ਸਰਪੰਚ ਸਰਪੰਚ ਆ ਗਿਆ, ਸਰਪੰਚ
ਜੁੜੇ ਰਹੇ ਹੋ ਆਪਣਾ ਇੰਡੀਆ ਤੇ T R C Ghudani.
Sarpanch ਆ ਗਿਆ ਜੀ, ਕਰਾ ਦਿਓ।
ਠੀਕ ਹੋ? ਤੇ ਕਿਵੇਂ ਚੱਲਦਾ ਵੋਟਾਂ ਦਾ ਰੁਝਾਨ?
ਵਧੀਆ ਜੀ।
ਕਿੰਨੀ ਵੋਟ ਕੰਪੇਨ ਹੋਊਗੀ?
ਕੰਪੇਨ ਉਹ ਹਲੇ ਅੰਦਰੋਂ ਪਤਾ ਲੱਗੂਗਾ।
ਠੀਕ ਆ, ਤੇ ਉਹ ਪਰਸੈਂਟੇਜ ਦਾ ਆਪਾਂ ਨੂੰ ਪਤਾ ਲੱਗ ਜਾਂਦਾ ਬਾਈ ਕਿੰਨੀ।
ਹਾਂ, ਕੰਪੇਨ ਵਧੀਆ ਜੀ। ਪਰਸੈਂਟੇਜ ਪਰਸੈਂਟੇਜ ਦਾ ਪਤਾ ਕਰਦੇ ਹਾਂ, ਪਰ ਓਵਰਆਲ
ਆਈਡੀਆ ਜਿਹਾ ਮਾੜਾ ਜਿਹਾ।
ਚਲੋ ਉਹ ਤਾਂ ਤੁਸੀਂ ਅੰਦਾਜ਼ਾ ਦੱਸ ਸਕਦੇ ਹੋ ਨਾ ਵੀ ਇੰਨੀ ਕੁ ਸਾਡੇ ਪਿੰਡ ਦੀ ਵੋਟ ਇੰਨੀ
ਹਾਂਜੀ ਲਗਭਗ ਪੰਜਾਹ ਪਰਸੈਂਟ ਦੇ ਲਗਭਗ ਤਾਂ ਹੋ ਗਈ।
ਹੋ ਗਈ, ਤੇ ਕਿੰਨੇ ਪਰਸੈਂਟ ਤੱਕ ਹੋ ਜੂਗੀ ਤਕਰੀਬਨ ਸ਼ਾਮ ਤੱਕ ਤਾਂ ਹੋ ਜੂਗੀ।
ਹੋ ਜਾਣੀ ਹੈ, ਹਾਂਜੀ, ਹਜੇ ਟਾਈਮ ਹੈਗਾ।
ਤੇ ਪੂਰਾ ਸ਼ਾਂਤੀਪੂਰਵਕ ਚੱਲਿਆ?
ਸ਼ਾਂਤੀਪੂਰਵਕ ਚੱਲ ਰਿਹਾ, ਕੋਈ ਕਿਸੇ ਕਿਸਮ ਦਾ ਕੋਈ ਗੜਬੜ ਕੋਈ ਨਹੀਂ ਹੋਈ, ਕੋਈ ਲੜਾਈ ਝਗੜਾ ਨਹੀਂ ਹੋਇਆ, ਠੀਕ ਠਾਕ ਹੈ, ਕਿਉਂਕਿ ਵੋਟਰਾਂ ਦਾ ਆਪਦੇ ਆਪ ਮੂਡ ਬਣਿਆ ਹੁੰਦਾ।
ਹਾਂ, ਉਹ ਤਾਂ ਆਪਦੀ ਵੋਟ ਪਾ ਕੇ ਅਗਲੇ ਨੇ ਆਪਦਾ ਮਤਦਾਨ ਕਰਨਾ, ਆਪਦੀ ਸਰਕਾਰ ਚੁਣਨੀ ਹੈ, ਤਾਂ ਉਹ ਆਪਣਾ ਅਧਿਕਾਰ ਆ।
ਹਾਂਜੀ, ਉਹ ਆਪਦਾ ਆਪਦਾ।
ਹਾਂ, ਬਾਕੀ ਠੀਕ ਠਾਕ ਹੈ ਜੀ।
ਹਾਂਜੀ ਹਾਂ।
ਇਹ ਸਾਨੂੰ ਸਰਪੰਚ ਸਾਹਿਬ ਸਾਡੇ ਸਾਨੂੰ ਦੱਸਿਆ ਉਹਨਾਂ ਨੇ ਵੀ ਪਿੰਡ 'ਚ ਭਾਈਚਾਰਾ ਕਾਇਮ ਆ ਤੇ ਵੋਟ ਜਿਹਨੇ ਪਾਉਣੀ ਆ ਆਪਦੀ ਆਪ ਸੋਚ ਵਿਚਾਰ ਕੇ ਪਾਉਣੀ ਆ ਵੋਟ, ਕਿਉਂਕਿ ਇਹਨਾਂ ਦਾ ਭਾਈਚਾਰਾ ਸਭ ਤੋਂ ਵੱਡੀ ਗੱਲ ਇਹ ਆ, ਭਾਈਚਾਰਾ ਕਾਇਮ ਰਹਿਣਾ ਹੀ ਚੰਗਾ। ਕਿਉਂਕਿ ਸਾਹਮਣੇ ਬੀਜੇਪੀ ਦਾ ਬੂਥ ਲੱਗਿਆ, ਇੱਧਰ ਕਾਂਗਰਸ ਦਾ ਬੂਥ ਲੱਗਿਆ, ਪਰਲੇ ਪਾਸੇ ਆਮ ਆਦਮੀ ਪਾਰਟੀ ਦਾ ਬੂਥ ਲੱਗਿਆ, ਕਿਉਂਕਿ ਸਾਰੇ ਬੂਥ ਲੱਗਦੇ ਨੇ। ਤੇ ਅੱਜ ਪਹਿਲੀ ਵਾਰ ਜਿਹੜਾ ਬੀਜੇਪੀ ਦਾ ਬੂਥ ਲੱਗਿਆ, ਉਹਨਾਂ ਨਾਲ ਵੀ ਗੱਲ ਕਰ। ਤੁਸੀਂ ਜੁੜੇ ਰਹੋ T R C Ghudani ਤੇ ਦਾ ਇੰਡੀਆ। ਹੈ ਤਾਂ
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅੱਛਾ, ਅੱਜ ਕਿਵੇਂ ਆ ਵੋਟਾਂ ਦਾ ਰੁਝਾਨ ਤੁਹਾਡਾ?
ਅੱਛਾ ਜੀ, ਵੋਟਾਂ ਦਾ ਰੁਝਾਨ ਹਾਲ ਤੱਕ ਬਿਲਕੁਲ ਠੀਕ ਹੈ। ਸਾਡੇ ਪਿੰਡ ਦੀਆਂ ਚੌਦਾਂ ਸੌ ਛਿਆਸੀ ਵੋਟਾਂ, ਛੇ ਸੌ ਛਿਆਸੀ ਦੇ ਵਿੱਚੋਂ ਹਾਲ ਤੱਕ ਹਜ਼ਾਰ ਵੋਟ ਦੀ ਭੁਗਤਾਨ ਹੈ।
ਠੀਕ ਆ, ਠੀਕ ਆ,
ਅਜੇ ਵੀ ਕੰਮ ਸਾਡਾ ਸ਼ਾਂਤੀ ਦੇ ਨਾਲ ਚੱਲ ਰਿਹਾ।
ਅੱਛਾ
ਸਾਡੇ ਪਿੰਡ ਵਿੱਚ ਕੋਈ ਗੜਬੜੀ ਨਹੀਂ, ਕੋਈ ਗੱਲਬਾਤ ਨਹੀਂ, ਕੋਈ ਐਸੀ ਚੀਜ਼ ਨਹੀਂ ਹੈਗੀ ਜਿਹਦੇ ਨਾਲ ਹੋਵੇ।
ਠੀਕ, ਯਾਨੀ ਕਿ ਭਾਈਚਾਰਾ ਪੂਰਾ ਕਾਇਮ ਆ।
ਭਾਈਚਾਰਾ ਪੂਰਾ ਹੈ। ਅਸੀਂ ਕਿਸੇ ਨੂੰ ਵੋਟ ਪਾਉਣ ਤੋਂ ਮਜਬੂਰ ਨਹੀਂ ਕਰਦੇ। ਲੋਕ ਜਿਨ੍ਹਾਂ ਜਿਨ੍ਹਾਂ ਨੇ ਆਪਣੀ ਪਾਰਟੀ ਨੂੰ ਵੋਟ ਪਾਉਣੀ ਹੈ, ਉਹ ਆਪਣੀ ਸ਼ਾਂਤੀ ਦੇ ਨਾਲ ਵੋਟ ਪਾ ਰਹੇ ਨੇ।
ਬਿਲਕੁਲ, ਹਾਂ, ਜਿਹਦੀ ਵੋਟ ਆ, ਹਾਂ
ਕੋਈ ਮਜਬੂਰੀ ਨਹੀਂ ਹੈਗੀ ਕਿਸੇ ਨੂੰ, ਕੁਛ ਨਹੀਂ ਹੈ, ਆਜ਼ਾਦੀ ਹੈ ਵੋਟ ਪਾਉਣ ਵਾਸਤੇ। ਬਾਕੀ ਰਹੀ ਦੂਸਰੀ ਗੱਲ ਹੈ, ਜਿਹੜੀ ਆ ਮੈਂ ਐਸ ਡੀ ਐਮ ਸਾਹਿਬ ਨੇ ਸਾਡੇ ਵਾਸਤੇ ਸਿਕਿਉਰਿਟੀ ਦਾ ਬੰਦੋਬਸਤ ਕੀਤਾ ਹੋਇਆ, ਇਹ ਵੀ ਬੜਾ ਵਧੀਆ ਹੈ, ਜਿਹਦੇ ਨਾਲ ਆਪਣਾ ਆਪਣੀ ਤਾਇਨਾਤ ਤੇ ਖੜੇ ਨੇ ਆਦਮੀ, ਸਭ ਸਭ ਕੰਮ ਠੀਕ ਚੱਲ ਰਿਹਾ।
ਠੀਕ, ਬਿਲਕੁਲ ਬਿਲਕੁਲ, ਹਾਂ ਬਹੁਤ
ਕੋਈ ਐਸੀ ਪੱਖਪਾਤ ਵਾਲੀ ਗੱਲ ਨਹੀਂ, ਕੋਈ ਲੜਾਈ ਝਗੜੇ ਵਾਲੀ ਗੱਲ ਨਹੀਂ ਹਾਲ ਤੱਕ।
ਠੀਕ ਹੈ ਜੀ।
ਬਾਕੀ ਰਹੀ ਸਾਰਾ ਅੱਗੇ ਦੇਖੋ, ਅੱਗੇ ਕੁਛ ਕਹਿ ਨਹੀਂ ਸਕਦਾ। ਆਹ ਟਾਈਮ ਤੱਕ ਵੋਟਾਂ ਹਜ਼ਾਰ ਪੈ ਚੁੱਕੀਆਂ ਨੇ ਚੌਦਾਂ ਸੌ ਛਿਆਸੀ ਦੇ ਵਿੱਚ।
ਦਾ ਪਹਿਲਾਂ ਤਾਂ ਬਹੁਤ ਧੰਨਵਾਦ।
ਤੇ ਅੱਜ ਜਿਹੜਾ ਵੋਟਾਂ ਦਾ ਮਾਹੌਲ ਆ, ਬਹੁਤ ਹੀ ਮਤਲਬ ਵਿਆਹ ਵਰਗਾ ਮਾਹੌਲ ਚੱਲ ਰਿਹਾ। ਸਾਰੇ ਵੋਟਰਾਂ ਨੂੰ ਬਹੁਤ ਹੀ ਖੁਸ਼ੀ ਆ, ਬਹੁਤ ਹੀ ਉਤਸ਼ਾਹ ਨਾਲ ਮਤਲਬ ਸਾਰੇ ਬੰਦੇ ਵੋਟਾਂ ਦੇ ਵਿੱਚ ਆਪਣਾ ਹਿੱਸਾ ਲੈ ਰਹੇ ਨੇ। ਤਕਰੀਬਨ ਸਾਡੇ ਪਿੰਡ ਮੈਨੂੰ ਲੱਗਦਾ ਵੀ ਸੱਠ ਪਰਸੈਂਟ ਦੇ ਨੇੜੇ ਵੋਟ ਪੋਲ ਹੋ ਚੁੱਕੀ ਆ ਤੇ ਅਜੇ ਵੀ ਮਤਲਬ ਦੋ ਤਿੰਨ ਸੌ ਵੋਟ ਹੋਰ ਪੋਲ ਹੋ ਜਾਣੀ ਆ। ਤਕਰੀਬਨ ਮਤਲਬ ਸਾਡੇ ਸੱਤਰ ਪਝੱਤਰ ਅੱਸੀ ਪਰਸੈਂਟ ਵੋਟ ਪੋਲ ਹੋ ਚੁੱਕੀ ਆ।
ਸ਼ਾਂਤੀਪੂਰਵਕ ਹੋ ਰਹੀ ਆ ਸਾਰੀ? ਸ਼ਾਂਤੀਪੂਰਵਕ ਹੋ ਰਹੀ ਆ?
ਹਾਂਜੀ, ਵੋਟ ਪੋਲਿੰਗ ਬਹੁਤ ਸ਼ਾਂਤੀਪੂਰਵਕ ਹੋ ਰਹੀ ਆ। ਸਾਰੀਆਂ ਪਾਰਟੀਆਂ ਬੜੀਆਂ ਸੰਜੀਦਾ ਨਾਲ ਮਤਲਬ ਇੱਕ ਦੂਜੇ ਨਾਲ ਕੋਆਪਰੇਟ ਕਰ ਰਹੀਆਂ ਨੇ। ਕੋਈ ਵੀ ਮਤਲਬ ਇੱਥੇ ਜਿਵੇਂ ਕਹਿ ਲਓ ਕੋਈ ਕਿਸੇ ਕਿਸਮ ਦੀ ਵੀ ਧੱਕੇਸ਼ਾਹੀ ਨਹੀਂ ਹੈਗੀ ਕਿਸੇ ਵੀ ਪਾਰਟੀ ਵੱਲੋਂ, ਤੇ ਸਾਰੇ ਵੋਟਰ ਬੜੇ ਅਮਨ ਸ਼ਾਂਤੀ ਨਾਲ ਆਪਦਾ ਵੋਟ ਦਾ ਇਸਤੇਮਾਲ ਕਰ ਰਹੇ ਨੇ।
ਉਹ ਆਜੋ ਭਾਈ, ਆਮ ਆਦਮੀ ਪਾਰਟੀ।
ਤੇ ਕਿਵੇਂ ਚੱਲਦਾ ਪੋਲਿੰਗ ਦਾ ਜਿਹੜਾ ਵੋਟਾਂ ਦਾ ਰੁਝਾਨ?
ਅ, ਉਹ ਪੋਲਿੰਗ ਦਾ ਬਹੁਤ ਵਧੀਆ ਚੱਲ ਰਿਹਾ ਜੀ। ਸਾਡੇ ਪਿੰਡ ਦੇ ਵਿੱਚ ਤਾਂ ਤਕਰੀਬਨ ਸ਼ਾਂਤੀਪੂਰਵਕ ਆ ਜੀ, ਸਾਡੇ ਕੋਈ ਇੱਦਾਂ ਵਧੀਆ, ਔਰ ਪੋਲਿੰਗ ਦਾ ਬਹੁਤ ਵਧੀਆ ਚੱਲ ਰਿਹਾ ਜੀ।
ਬਿਲਕੁਲ।
ਹਾਂਜੀ,
ਕਿੰਨੀ ਕੁ ਵੋਟ ਪੋਲਿੰਗ ਹੋਊਗੀ?
ਤਕਰੀਬਨ ਪਚਵੰਜਾ ਕੁ ਪਰਸੈਂਟ ਵੋਟ ਪੋਲ ਹੋ ਚੁੱਕੀ ਆ ਹੁਣ ਤੱਕ ਜੀ।
ਠੀਕ ਆ।
ਹਾਂਜੀ, ਔਰ
ਕਿੰਨੀ ਵੋਟ ਆ ਇੱਥੇ ਤਕਰੀਬਨ?
ਪੰਦਰਾਂ ਸੌ ਦੇ ਲਗਭਗ ਵੋਟ ਆ ਜੀ।
ਵੋਟ ਆ ਉਹਦੇ ਵਿੱਚ ਜਾਣੀ ਕਿ
ਹਾਂਜੀ, ਜਿਹਦੇ ਵਿੱਚੋਂ ਹਜ਼ਾਰ ਤੋਂ ਗਿਆਰਾਂ ਸੌ ਦੇ ਵਿੱਚ ਵਿੱਚ ਪੋਲ ਹੋ ਜੂਗੀ। ਬਾਕੀ ਤਿੰਨ ਸਾਢੇ ਤਿੰਨ ਸੌ ਵੋਟ ਸਾਡੀ ਇੱਦਾਂ ਦੀ ਜਿਹੜੀ ਐਨ ਆਰ ਆਈ ਨੇ ਬਾਹਰ ਬਾਹਰਲੇ ਨੇ।
ਜਿਹੜੇ ਬਾਹਰਲੇ ਨੇ ਨਾ।
ਹਾਂਜੀ ਹਾਂ,
ਤੇ ਹੋਰ ਕੋਈ ਸ਼ਾਂਤੀਪੂਰਵਕ ਚੱਲ ਰਿਹਾ ਮਾਹੌਲ?
ਬਿਲਕੁਲ ਸ਼ਾਂਤੀਪੂਰਵਕ ਆ ਜੀ।
ਠੀਕ ਹੋ ਬਾਈ ਜੀ? ਬਾਈ ਜੀ, ਕੀ ਨਾਮ ਆ ਤੁਹਾਡਾ, ਸ਼ੁਭ ਨਾਮ?
ਹਰਮਿੰਦਰ ਸਿੰਘ ਜੀ।
ਹਰਵਿੰਦਰ ਸਿੰਘ ਜੀ, ਤੁਹਾਡੀ ਵੋਟ ਇੱਥੇ ਆ ਕਿ ਕਢਾਣੀ ਆ?
ਘਡਾਣੀ ਕਲਾਂ ਜੀ।
ਕਢਾਣੀ ਕਲਾਂ। ਅੱਜ ਬੂਥ ਤੇ ਇੱਥੇ ਡਿਊਟੀ ਤੁਸੀਂ ਦਿੱਤੀ ਆ?
ਹਾਂਜੀ, ਇਹ ਡਿਊਟੀ ਕੀਤੀ ਜੀ ਆਪਾਂ।
ਤੁਸੀਂ ਦਿੱਤੀ ਆ ਬੂਥ ਤੇ ਡਿਊਟੀ।
ਹਾਂਜੀ ਹਾਂਜੀ।
ਤੇ ਕਿਵੇਂ ਰਿਹਾ ਰੁਝਾਨ ਤੁਹਾਡਾ ਅੱਜ ਇੱਥੇ?
ਰੁਝਾਨ ਬਹੁਤ ਵਧੀਆ ਰਿਹਾ।
ਵਧੀਆ ਰਿਹਾ ਰੁਝਾਨ। ਤੇ ਕਿੰਨੀ ਵੋਟ ਪੋਲਿੰਗ ਹੋ ਗਈ?
ਪਾ ਹੋ ਗਈ ਤੇ ਤਕਰੀਬਨ ਵਧੀਆ ਹੋ ਗਈ ਜੀ।
ਠੀਕ ਆ, ਬੂਥ ਤੇ ਵਧੀਆ ਪੋਲਿੰਗ ਹੋ ਗਈ, ਬਾਕੀ ਸ਼ਾਂਤੀਪੂਰਵ ਰਿਹਾ, ਝੁਕਾਅ ਮਿਲਿਆ ਲੋਕਾਂ ਦਾ।
ਹਾਂਜੀ, ਵਧੀਆ। ਹਾਂਜੀ ਹਾਂਜੀ, ਬਹੁਤ ਵਧੀਆ ਰਿਹਾ। ਹਾਂਜੀ ਹਾਂਜੀ, ਬਹੁਤ ਵਧੀਆ ਸਾਫ।
ਕਿਵੇਂ ਚੱਲਦਾ ਇਲੈਕਸ਼ਨ ਦਾ ਕੰਮ ਇੱਥੇ?
ਸਾਡੇ ਜੀ ਉਰੇ ਆਪਣੇ ਪਾਇਲ ਸ਼ਹਿਰ ਦੇ ਵਿੱਚ ਕਰੀਬ ਛੇ ਹਜ਼ਾਰ ਦੇ ਕਰੀਬ ਵੋਟ ਆ ਸਾਡੀ ਵੋਟਿੰਗ ਪਾਇਲ ਦੀ। ਉਹਦੇ ਵਿੱਚ ਸਾਡੇ ਆਪਣੇ ਡੇਢ ਵਜੇ ਲੰਚ ਟਾਈਮ ਤੱਕ ਵੋਟ ਸੈਂਤੀ ਪਰਸੈਂਟ ਦੇ ਕਰੀਬ ਹੋ ਚੁੱਕੀ ਹੈ ਜੀ। ਵੋਟ ਪੋਲਿੰਗ ਹੋ ਚੁੱਕੀ ਹੈ ਸੈਂਤੀ ਪਰਸੈਂਟ।
ਅੰਦਾਜ਼ਾ ਕਿੰਨੇ ਪਰਸੈਂਟ ਤੱਕ ਹੋ ਜੂਗੀ?
ਸ਼ਾਮ ਤੱਕ ਛੇ ਵਜੇ ਤੱਕ ਕਰੀਬ ਵੋਟਿੰਗ ਸੱਠ ਪਰਸੈਂਟ ਦੇ ਉਮੀਦ ਹੈ ਸਾਨੂੰ, ਸੱਠ ਪਰਸੈਂਟ ਤੱਕ ਪੋਲਿੰਗ ਹੋ
ਸੱਠ ਪਰਸੈਂਟ ਤੱਕ ਜਾਣਗੇ ਜੇ ਪੰਜਾਹ ਪਚਵੰਜਾ ਪਰਸੈਂਟ ਵੀ ਪੋਲਿੰਗ ਉਹ ਉੱਪਰ ਹੋ ਜੂਗੀ।
ਪਚਵੰਜਾ ਤੋਂ ਉੱਪਰ ਹਾਂਜੀ,
ਉਹ ਜਿਹੜਾ VOTING ਦਾ ਕੰਮ ਸੀਗਾ ਪੂਰਾ ਸ਼ਾਂਤੀਪੂਰਵਕ ਚੱਲਿਆ,
ਪੂਰਾ ਐਨ ਵਧੀਆ ਅਮਨ ਅਮਾਨ, ਸਾਡਾ ਵਧੀਆ ਸ਼ਹਿਰ ਆ ਜੀ, ਬਹੁਤ ਵਧੀਆ ਅਮਨ ਸ਼ਾਂਤੀ ਨਾਲ ਭਾਈਚਾਰਾ ਕਾਇਮ ਆ, ਬਹੁਤ ਵਧੀਆ ਪੋਲਿੰਗ ਚੱਲ ਰਹੀ ਆ
ਲੋਕਾਂ ਨੇ ਪੂਰਾ ਝੁਕਾਅ ਦਿਖਾਇਆ ਆਪਦੀ ਸਰਕਾਰ ਚੁਣਨ ਲਈ।
ਪੂਰਾ। ਹਾਂਜੀ ਹਾਂ, ਲੋਕਾਂ 'ਚ ਪੂਰਾ ਉਤਸ਼ਾਹ ਜੀ, ਮਸਾਂ ਹੀ ਮੌਕਾ ਮਿਲਦਾ ਪੰਜ ਸਾਲ ਬਾਅਦ ਆਪਣਾ ਹੱਕ ਆ, ਲੋਕਤੰਤਰ ਦਾ ਅਧਿਕਾਰ ਆ ਜੀ।
ਲਓ ਭਾਈ, ਬਣਾਓ ਵੀਡੀਓ ਵਧੀਆ ਜੀ।
ਕਿਵੇਂ ਚੱਲਦਾ ਵੋਟਾਂ ਦਾ ਜਿਹੜਾ ਰੁਝਾਨ ਆ ਪਾਉਣ ਦਾ, ਕਿਵੇਂ ਚੱਲਦਾ?
ਵੋਟਾਂ ਦਾ ਰੁਝਾਨ ਜੀ ਪਿੰਡ ਮਕਸੂੜੇ ਦੇ ਵਿੱਚ ਚੱਲ ਰਿਹਾ, ਆਪਣੀ ਤਿੰਨ ਹਜ਼ਾਰ ਵੋਟ ਦੇ ਨੇੜੇ ਤੇੜੇ ਹੈਗੀ ਆ, ਜਿਹਦੇ ਵਿੱਚੋਂ ਪੰਜਾਹ ਪਰਸੈਂਟ ਪੋਲਿੰਗ ਹੋ ਚੁੱਕੀ ਹੈ। ਹਜੇ ਆਪਣੇ ਕੋਲ ਟਾਈਮ ਹੈਗਾ, ਦੋ ਘੰਟੇ ਹੋਰ ਹੈਗੇ ਨੇ ਤੇ ਉਮੀਦ ਹੈਗੀ ਆ ਵੀ ਸੱਠ ਪਰਸੈਂਟ ਤੱਕ ਪੋਲਿੰਗ।
ਤੇ VOTING ਸ਼ਾਂਤੀਪੂਰਵਕ ਹੋਈਆਂ ਨੇ,
ਬਿਲਕੁਲ ਸ਼ਾਂਤੀਪੂਰਨ ਹੋ ਰਹੀ ਹੈ ਜੀ, ਬਹੁਤ ਵਧੀਆ ਹੋ ਰਿਹਾ।
ਲੋਕਾਂ ਦਾ ਝੁਕਾਅ ਰਿਹਾ ਵੋਟਾਂ ਪਾਉਣ ਤੱਕ,
ਬਿਲਕੁਲ ਜੀ, ਵੋਟਾਂ ਦਾ ਬਹੁਤ ਵਧੀਆ ਲੋਕਾਂ ਦਾ ਰੁਝਾਨ ਹੈਗਾ ਵੋਟਾਂ ਪਾਉਣ 'ਚ।
ਤੇ ਲੋਕ ਲੋਕ ਕੀ ਇੱਥੋਂ ਮਤਲਬ ਆਪਦੀ ਸਰਕਾਰ ਬਣਾਉਣ ਲਈ ਪੂਰੇ ਉਤਾਵਲੇ ਸੀਗੇ?
ਬਿਲਕੁਲ ਜੀ, ਬਹੁਤ ਉਤਾਵਲੇ ਸੀਗੇ ਜੀ। ਦੇਖੋ, ਉਹਨਾਂ ਨੂੰ ਪੜ੍ਹਿਆ ਲਿਖਿਆ ਕੈਂਡੀਡੇਟ ਮਿਲ ਰਿਹਾ, ਸੂਝਵਾਨ, ਬਹੁਤ ਜ਼ਿਆਦਾ ਵਧੀਆ, ਉਹਨਾਂ ਦੇ ਨੇਕ ਇਨਸਾਨ ਬੰਦੇ ਨੇ ਜਿਨ੍ਹਾਂ 'ਤੇ ਅੱਜ ਤੱਕ ਕੋਈ ਦਾਗ ਨਹੀਂ ਹੈਗਾ।
ਬਿਲਕੁਲ ਬਾਈ ਜੀ, ਇਹ ਸਨ ਮਕਸੂੜਾ ਪਿੰਡ ਤੇ ਮਕਸੂੜੇ ਪਿੰਡ ਦੇ ਪਤਵੰਤੇ ਸੱਜਣ ਬੈਠੇ ਆ। ਅਸੀਂ ਬੂਥ ਤੇ ਕਾਂਗਰਸ ਦਾ ਬੂਥ ਸੀਗਾ ਤੇ ਇਹਨਾਂ ਦਾ ਪੂਰਾ ਵਧੀਆ ਤੌਰ ਤੇ ਰਿਹਾ। ਤੇ ਕਿਵੇਂ ਰਿਹਾ ਅੱਜ ਵੋਟਾਂ ਦਾ ਰੁਝਾਨ?
ਸਾਡਾ ਅਕਾਲੀ ਦਲ ਦੀ ਬਹੁਤ ਮਤਲਬ ਬਹੁਤ ਭਾਰੀ ਮਤਲਬ ਜਿੱਤ ਹੋਊਗੀ ਪਿੰਡ ਤੋਂ।
ਠੀਕ ਆ, ਕਿੰਨੇ ਕੁ ਪਰਸੈਂਟੇਜ ਪੈ ਗਈ ਵੋਟ?
ਪੈਂਹਠ ਕੁ ਪੈਂਹਠ ਪਰਸੈਂਟ ਹੋ ਗਈ ਵੋਟ।
ਪੈਂਹਠ ਪਰਸੈਂਟ ਪੈ ਗਈ ਵੋਟ ਤੇ ਰੁਝਾਨ ਵਧੀਆ,
ਹਾਂਜੀ ਹਾਂਜੀ, ਹਾਂ, ਬਹੁਤ ਵਧੀਆ ਜਾਣਾ,
ਲੋਕ ਉਤਾਵਲੇ ਦੀ ਵੋਟ ਪਾਉਣ ਨੂੰ, ਸ਼ਾਂਤੀਪੂਰਵਕ ਹੋਈਆਂ ਵੋਟਾਂ।
ਬਹੁਤ ਉਤਾਵਲੇ ਜਮਾਂ ਐ ਸ਼ਾਂਤੀ।
ਪੂਰੀ ਸ਼ਾਂਤੀ, ਠੰਡੀ ਠੰਡੀ ਛਬੀਲ ਚੱਲਦੀ ਆ ਨਾਲ।
ਇਹ ਬਾਈ ਜੀ ਮਸੂੜਾ ਨਗਰ, ਸਾਬਕਾ ਸਰਪੰਚ ਠਾਕਰ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕੀਤੀ ਅਸੀਂ। ਉਹਨਾਂ ਨੇ ਦੱਸਿਆ ਵੀ ਵਧੀਆ ਰੁਝਾਨ ਆ ਵੋਟਾਂ ਦਾ ਔਰ ਇੱਥੇ ਵਧੀਆ ਪੱਧਰ ਤੇ ਇਹਨਾਂ ਦੀ ਜਿਹੜੀ ਵੋਟ ਬੈਂਕ ਆ ਉਹ ਇਹਨਾਂ ਨੂੰ ਫਾਇਦਾ ਪਹੁੰਚੂਗਾ ਤੇ ਲੋਕਾਂ ਨੇ ਬਹੁਤ ਹੀ ਸ਼ਾਂਤੀਪੂਰਵਕ ਵੋਟਾਂ ਪਾਈਆਂ ਨੇ ਤੇ ਪਾਉਣਗੇ ਵੀ, ਕਿਉਂਕਿ ਜਿਹੜਾ ਹਲਕਾ ਪਾਇਲ ਦਾ ਪਿੰਡ ਮਕਸੂਦੜਾ, ਮਕਸੂਦੜੇ ਪਿੰਡ ਦੇ ਸ- ਪਤਵੰਤੇ ਸੱਜਣ ਖੜੇ ਨੇ ਸਾਡੇ ਨਾਲ। ਧੰਨਵਾਦ ਸਰਪੰਚ ਸਾਹਿਬ ਤੁਹਾਡਾ।
ਅੱਛਾ, ਅੱਜ ਮਕਸੂੜੇ ਨਗਰ 'ਚ ਕਿੰਨੀ ਕੁ ਵੋਟ ਦੀ ਪਰਸੈਂਟੇਜ ਵਧੀ ਆ?
ਅੱਜ ਜੇ ਮਕਸੂੜੇ ਨਗਰ ਦੀ ਗੱਲ ਕਰੀਏ ਜੀ, ਐਮ ਐਲ ਏ ਸਾਹਿਬ ਦੇ ਤੇ ਪੰਜਾਬ ਸਰਕਾਰ ਦੇ ਕੰਮਾਂ ਨੂੰ ਦੇਖਦੇ ਹੋਏ ਲੋਕਾਂ ਦੇ ਵਿੱਚ ਵੋਟ ਪ- ਪਾਉਣ ਦੇ ਲਈ ਭਾਰੀ ਉਤਸ਼ਾਹ ਦੇਖਿਆ ਗਿਆ। ਇਸ ਉਤਸ਼ਾਹ ਦੇ ਕਾਰਨ ਹੁਣ ਤੱਕ ਪਿੰਡ ਦੇ ਵਿੱਚ ਸਾਡੇ 'ਚ ਪੰਜਾਹ ਪਰਸੈਂਟ ਤੋਂ ਉੱਪਰ ਪੋਲਿੰਗ ਹੋ ਚੁੱਕੀ ਹੈ ਜੀ।
ਤੁਹਾਡੇ ਪਿੰਡ ਦੀ ਵੋਟ ਕਿੰਨੀ ਆ?
ਸਾਡੇ ਪਿੰਡ ਦੇ ਵਿੱਚ ਤਕਰੀਬਨ ਅ, ਤਿੰਨ ਕੁ ਹਜ਼ਾਰ ਦੇ ਕਰੀਬ ਵੋਟ ਹੈ ਜੀ। ਤੇ ਹੁਣ ਤੱਕ ਅ, ਕੁੱਲ ਆਪਣੇ ਅ,
ਕਿੰਨੀ ਪੈ ਗਈ?
ਪੰਦਰਾਂ ਸੌ ਪੰਦਰਾਂ।
ਪੰਦਰਾਂ ਸੌ ਦੇ ਕਰੀਬ ਵੋਟ ਅਸੀਂ ਪੋਲ ਕਰਵਾ ਚੁੱਕੇ ਹਾਂ ਜੀ।
ਤੇ ਸ਼ਾਂਤੀਪੂਰਵਕ ਪਈ ਆ ਵੋਟ ਸਾਰੀ?
ਅ, ਸਾਡੇ ਪਿੰਡ ਦੇ ਵਿੱਚ ਪੂਰੀ ਸ਼ਾਂਤੀਪੂਰਵਕ ਵੋਟ ਹੋ ਰਹੀ ਹੈ। ਪਿੰਡ ਦਾ ਭਾਈਚਾਰਾ ਸਾਂਝ ਪੂਰੀ ਮਜ਼ਬੂਤ ਆ ਸਾਡੀ। ਕੋਈ ਤਾਂ ਸਾਡੇ ਪਿੰਡ ਦੇ ਵਿੱਚ ਧੜੇਬੰਦੀ ਨਹੀਂ, ਸਭ ਪਾਰਟੀ ਵਾਈਜ਼ ਉੱਪਰ ਉੱਠ ਕੇ ਅ, ਅਮਨ ਚੈਨ ਨਾਲ ਪੋਲਿੰਗ ਬੂਥ ਤੇ ਬੈਠੇ ਨੇ ਜੀ।
ਹਾਂਜੀ,
ਅੱਛਾ, ਤੁਹਾਡੇ ਪਿੰਡ ਵੋਟਾਂ ਦਾ ਰੁਝਾਨ ਕਿੱਦਾਂ ਰਿਹਾ?
ਵੋਟਾਂ ਰੁਝਾਨ ਬਹੁਤ ਵਧੀਆ ਜੀ, ਕਿਉਂਕਿ ਸਾਰਾ ਹੀ ਪਿੰਡ ਭਾਈਚਾਰਕ ਤੌਰ 'ਤੇ ਸਾਰਿਆਂ ਨੇ ਇੱਥੇ ਸਬੀਲਾਂ ਲਾ ਕੇ, ਕੋਈ ਗਰਮੀ ਬਹੁਤ ਆ, ਸਾਰਿਆਂ ਨੂੰ ਮਾਈਆਂ ਭਾਈਆਂ ਨੂੰ ਸਾਰੇ ਆਪਣੀ ਆਪਣੀ ਪਾਰਟੀ ਦਾ ਆਪਦੇ ਆਪਦੇ ਤਰੀਕੇ ਨਾਲ ਜ਼ੋਰ ਮਾਰ ਰਹੇ।
ਹੂੰ
ਸਾਰੇ ਆਪਣੀ ਪਾਰਟੀ ਦਾ ਹਰ ਇੱਕ ਬੰਦਾ ਪ੍ਰਚਾਰ ਕਰ ਰਿਹਾ, ਹਰ ਇੱਕ ਬੰਦਾ ਆਪਣੀ ਪਾਰਟੀ ਨੂੰ ਪਾ ਰਿਹਾ, ਵੋਟ ਪਵਾ ਰਿਹਾ। ਇਸ ਕਰਕੇ ਤਕਰੀਬਨ ਹਰ ਪਾਰਟੀ ਵਿੱਚ ਆਪਣੀ ਪਾਰਟੀ ਜਿਤਾਉਣ ਵਾਸਤੇ ਜ਼ੋਰ ਲਾਇਆ ਤੇ ਤਕਰੀਬਨ ਚਾਲੀ ਤੋਂ ਪੰਜਾਹ ਪਰਸੈਂਟ ਵੋਟ ਪੈ ਚੁੱਕੀ।
ਆਪਣੇ ਪਿੰਡ ਦੀ ਰਾਜੀ ਜੀ ਵੋਟ ਕਿੰਨੀ ਆ ਟੋਟਲ?
ਤਕਰੀਬਨ ਉਨੱਤੀ ਸੌ ਤੋਂ ਉੱਤੇ ਵੋਟ ਆ ਜੀ ਤੇ ਤੇਰਾਂ ਸਾਢੇ ਤੇਰਾਂ ਸੌ ਵੋਟ ਤਕਰੀਬਨ ਪੈ ਚੁੱਕੀ।
ਓਕੇ। ਹਜੇ ਕਿੰਨੇ ਕੁ ਵਜੇ ਤੱਕ ਵੋਟ ਪੈਣੀ ਆ ਆਪਣੀ?
ਕਿਉਂਕਿ ਗਰਮੀ ਜ਼ਿਆਦਾ ਹੋਣ ਕਰਕੇ ਹੁਣ ਤਾਂ ਘੱਟ ਗਿਆ ਸੀ ਤੇ ਹੁਣ ਚਾਰ ਵਜੇ ਤੋਂ ਬਾਅਦ ਤਕਰੀਬਨ ਫਿਰ ਦੁਬਾਰਾ ਰਸ ਵਧੂਗਾ ਤੇ ਹੁਣ ਦੁਬਾਰੇ ਲਾਈਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ।
ਤੇ ਹੋਰ ਇੱਥੇ ਕੋਈ ਘਟਨਾਵਾਂ, ਕੋਈ ਲੜਾਈ ਝਗੜਾ ਜਾਂ ਕੋਈ ਬੰਦੇ?
ਨਹੀਂ ਨਹੀਂ, ਇੱਥੇ ਤਾਂ ਜੀ ਦੇਖੋ ਸਾਰੇ ਪਿਆਰ ਸ- ਸਤਿਕਾਰ ਨਾਲ ਲਾ ਰਹੇ ਨੇ, ਸਾਰੇ ਇੱਕ ਹੀ ਜਗ੍ਹਾ ਬੈਠੇ ਆ ਸਾਰੇ ਬੰਦੇ।
ਬਹੁਤ ਪਿਆਰ ਨਾਲ ਵੋਟ। ਚਲੋ ਧੰਨਵਾਦ ਬਾਈ ਜੀ, ਤੁਸੀਂ ਸਾਨੂੰ ਜਾਣਕਾਰੀ ਦਿੱਤੀ ਆ, ਕਿਉਂਕਿ ਜਿਹੜਾ ਭਾਈਚਾਰਾ ਸਾਂਝ ਆ ਨਾ ਬਣੀ ਰਹੇ, ਇਲੈਕਸ਼ਨ ਦਾ ਕੰਮ ਆ ਜਿਹੜਾ ਸ਼ਾਂਤੀਪੂਰਵਕ ਹੋਵੇ।